ਚੰਨੇ, ਵੀਡੀਓ ਦੇਖਿਓ ਕਿੰਨੀ ਸੋਹਣੀ ਆ, ਹਨਾ?
ਹਾਂਜੀ, ਤੁਸੀਂ ਇਹ ਦੇਖੋ, ਇਹ ਬੰਦਾ ਟਾਇਲ ਦੇ ਕਿੰਨੇ ਸੋਹਣੇ ਡਿਜ਼ਾਈਨ ਬਣਾਉਂਦਾ ਹੈ।
ਹੂੰ।
ਤੇ ਆਪਾਂ ਅਕਸਰ ਦੇਖਦੇ ਜਦੋਂ ਆਪਣੇ ਘਰਾਂ 'ਚ ਕੰਮ ਹੁੰਦਾ ਹੈ ਤਾਂ ਟਾਈਲਾਂ ਜਿਹੜੀਆਂ ਉਹ ਇਦਾਂ ਹੀ ਸਿੱਧੀਆਂ ਲਾਉਂਦੇ ਹਨਾ,
ਹੂੰ।
ਲੇਕਿਨ ਇਹ ਉਠਾ ਰਿਹਾ ਪੂਰਾ ਇੱਕ ਅਲੱਗ ਤੋਂ ਉਹਨੂੰ।
ਮਤਲਬ ਕਰ ਇਹ ਫਲੋਰ ਦੇ ਉੱਪਰ ਹੀ ਰਿਹਾ ਵਾ, ਮਤਲਬ ਟਾਈਲਸ ਦੇ ਉੱਪਰ ਹੀ ਡਿਜ਼ਾਈਨ ਬਣਾ ਰਿਹਾ ਆ, ਬਟ ਦੇਖਣ ਨੂੰ ਇਦਾਂ ਲੱਗਦਾ ਆ ਕਿ ਮਤਲਬ ਕੋਈ ਚੀਜ਼ ਉੱਭਰਵੀਂ ਵੀ ਆ ਬਾਹਰ ਨੂੰ,
ਹਾਂ, ਜਿੱਦਾਂ ਟੇਬਲ ਟਾਈਪ ਹੁੰਦਾ ਨਾ ਕੁਛ ਐਦਾਂ ਲੱਗ ਰਿਹਾ ਹੈ।
ਇਸ ਤਰੀਕੇ ਦਾ।
ਹੂੰ।
ਮਤਲਬ ਕਲਾਕਾਰੀ ਮੈਂ ਕਹਿੰਦੀ ਲੋਕਾਂ 'ਚ ਕੁੱਟ-ਕੁੱਟ ਕੇ ਭਰੀ ਹੋਈ ਆ ਵੀ ਇੰਨੀ ਕਲਾਕਾਰੀ ਆਪਣੇ ਦੇਸ਼ ਦੇ ਵਿੱਚ ਲਾ ਲਓ ਜਾਂ ਆਪਣੇ ਵਰਲਡ ਦੇ ਵਿੱਚ ਲਾ ਲਓ, ਦੁਨੀਆ ਦੇ ਕੋਲ।
ਹੁਣ ਤੁਸੀਂ ਆਹ ਦੇਖੋ, ਇਹ ਆਮ ਜਿਹਾ ਇੱਕ ਮਿਸਤਰੀ ਲੱਗਦਾ ਹੈ ਜਿਹੜਾ ਟਾਈਲਾਂ ਲਾ ਰਿਹਾ ਹੈ। ਇੱਕ ਤਾਂ ਇਹ ਕਿਤੇ ਗੈਪ ਨਹੀਂ ਛੱਡ ਰਿਹਾ, ਦੇਖੋ ਐਨ ਜਿਹੜੀ ਟਾਇਲ ਆ ਇਹਦੀ, ਆਹ ਦੇਖੋ ਹੁਣ ਦੂਜੀ ਲਾਉਣ ਲੱਗ ਗਿਆ ਹਨਾ। ਇਹ 'ਚ ਵੀ ਦੇਖੋ ਇਹ ਥੋੜ੍ਹੀ ਅਲੱਗ ਆ।
ਇਹ ਕਲਰਫੁੱਲ ਆ, ਮਤਲਬ ਕਲਰਾਂ ਦੇ ਵਿੱਚ ਲਗਾ ਰਿਹਾ ਤੇ ਬਾਖੂਬ ਜਿਹੀ ਲੱਗ ਵੀ ਰਹੀ ਆ, ਹਨਾ? ਸੋ ਕਹਿ ਲਓ ਵੀ ਕਿੰਨੀ ਸੋਹਣੀ ਸ਼ੇਪ ਦੇ ਰਿਹਾ ਵਾ, ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਕਲਰ ਨੇ ਔਰ I think we size ਵੀ ਕੁਝ ਅਲੱਗ ਲੱਗ ਰਹੇ ਆ ਮੈਨੂੰ।
ਹੁਣ ਤੁਸੀਂ ਦੇਖੋ ਫਲੋਰ ਤੋਂ ਕਿੰਨਾ ਇਹ ਉੱਠਿਆ ਹੋਇਆ ਲੱਗਦਾ ਉੱਪਰ ਨੂੰ,
ਹੂੰ। ਮਤਲਬ ਯਾਰ ਇੰਨੀ ਕਲਾਕਾਰੀ ਕੋਈ ਕਿੱਦਾਂ ਕਰ ਸਕਦਾ ਹੈ?
ਲੇਕਿਨ ਹੈ ਇਹ ਫਲੋਰ ਤੇ ਹੀ ਆ।
ਹੈ ਫਲੋਰ ਤੇ ਹੀ ਆ।
ਹਾਂ,
ਵਾਕਈ ਤੁਹਾਨੂੰ ਯਾਦ ਆ, ਅਸੀਂ ਪਿਛਲੇ ਵਾਰ ਲਗਾਈਆਂ ਸੀ ਟਾਈਲਾਂ ਤੇ ਮਿਸਤਰੀ ਜਿਹੜਾ ਕਹਿੰਦਾ ਕਹਾਉਂਦਾ ਸੀਗਾ ਉਹ ਲਵਾਇਆ ਸੀ, ਉਹਨੇ ਵੀ ਵਿੱਥ ਰੱਖਤੀ ਸੀ ਤੇ ਟਾਈਲਾਂ ਸਾਡੀਆਂ ਬਾਥਰੂਮ ਦੇ ਵਿੱਚ ਖਰਾਬ ਕਰਤੀਆਂ, ਹੈਨਾ?
ਟਾਈਲਾਂ ਮਤਲਬ ਖਰਾਬ ਹੀ ਕਰ ਗਿਆ। ਹਾਂ, ਖਰਾਬ ਕਰ ਗਿਆ।
ਤੇ ਇੰਨੀ ਕਲਾਕਾਰੀ ਭਰੀ ਪਈ ਆ, ਦੇਖੋ ਤੁਸੀਂ।
ਹੂੰ। ਕਹਿਣ ਤੋਂ ਭਾਵ ਇਹ ਆ ਵੀ ਇੱਕ ਤੋਂ ਇੱਕ ਕਾਰੀਗਰ ਆ ਬੰਦਾ।
ਲੈ ਡੱਬਾ ਜਿਹਾ ਬਣਾ ਕੇ ਰੱਖਤਾ।
ਹਾਂ, ਹੁਣ ਤੁਸੀਂ ਦੇਖੋ ਇਹਨਾਂ ਕਿੰਨਾ ਉਭਾਰ ਦਿੱਤਾ ਇਸ ਚੀਜ਼ ਨੂੰ।
ਹਾਂ।
ਇਹ ਲੱਗਦਾ ਹੈ ਜਿੱਦਾਂ ਥ੍ਰੀ ਡੀ ਪੇਂਟਿੰਗ ਹੁੰਦੀ ਕੋਈ ਹੈ ਨਾ, ਅਲੱਗ ਤੋਂ ਹੀ ਇੱਕ ਇਹ ਲੱਗਦਾ ਵੀ ਉੱਪਰ ਜਿੱਦਾਂ ਇੱਕ ਟੇਬਲ ਟਾਈਪ ਕੋਈ ਚੀਜ਼ ਬਣਾਤੀ ਹੁੰਦੀ ਹੈ ਨਾ।
ਹੂੰ। ਹੂੰ, ਸੱਚੀ ਗੱਲ, ਬਹੁਤ ਸੋਹਣੀ।
ਬੱਚੇ ਖੇਡਦੇ ਹੁੰਦੇ ਨਾ ਇਹ ਚੀਜ਼ ਨਾਲ।
ਹਾਂ ਬੱਚੇ, ਹਾਂ ਉਹ ਆ ਨਵਾਂ ਕਲਾਕਾਰੀ ਵੀ ਦੇਖੋ ਕਿੰਨੀ ਸੋਹਣੀ ਆ, ਹਨਾ?
ਹੂੰ।
ਵੀ ਦੇਖੋ ਅਲੱਗ-ਅਲੱਗ ਡਿਜ਼ਾਈਨ, ਹਰ ਇੱਕ ਚੀਜ਼ ਪ੍ਰੋਪਰ ਕਿੱਦਾਂ ਡਿਜ਼ਾਈਨ ਕਰ ਰਹੇ ਆ।
ਜਿਹੜਾ ਇੱਕ ਬੱਚਿਆਂ ਕੋਲ ਹੁੰਦਾ ਨਾ ਕਿਊਬ, ਉਸੇ ਤਰ੍ਹਾਂ ਦਾ ਹਾਂ ਸ਼ੇਪ ਦਿੱਤੀ ਨਾ।
ਹਾਂ, ਖੇਡਣ ਵਾਲਾ। ਲੋ ਆਹ ਵੇਖੋ ਕਿੰਨੀ ਸੋਹਣੀ ਸ਼ੇਪ ਆ ਇੱਕ ਹੋਰ।
ਵੀ ਕਿਵੇਂ ਇਹ ਲੋਕ ਇੰਨੇ ਕਾਰੀਗਰੀ ਇਹਨਾਂ ਕੋਲ, ਦੇਖੋ ਇਹਨਾਂ ਨੂੰ ਤਾਂ ਇੱਕ ਕਹਿੰਦੇ ਨਾ ਵੀ ਵਾਧੂ ਤੋਂ ਇੱਕ ਚਾਰਜ ਹੁੰਦਾ ਨਾ ਟਾਈਲਾਂ ਲਾਉਣ ਦਾ, ਕੋਈ ਵੀ ਕੰਮ ਕਰਨ ਦਾ, ਉਹ ਮਿਲਣਾ ਚਾਹੀਦਾ ਹੈ।
ਵਾਹ, ਮੇਰੇ ਖਿਆਲ ਨਾਲ ਹੁਣ ਝੌਂਪੜੀ ਬਣਾ ਰਿਹਾ ਵਾ, ਘਰ ਬਣਾ ਰਿਹਾ ਵਾ, ਬਹੁਤ ਸੋਹਣਾ। ਤੁਸੀਂ ਦੇਖੋ ਤਾਂ ਸਹੀ।
ਹਾਂ, ਦੇਖੋ ਘਰ ਬਣਾ ਰਿਹਾ ਹੈ ਛੋਟੀ ਛੋਟੀਆਂ ਟਾਈਲਾਂ ਨਾਲ, ਤੇ ਵਿੱਚ ਉਹਨਾਂ ਦੇ ਥੋੜ੍ਹਾ ਉਹ ਵੀ ਦਿਖਾ ਰਿਹਾ ਇੱਕ, ਇਹਨੂੰ ਕੀ ਕਹਿੰਦੇ, ਵਿੱਚ ਜਿਹੜਾ ਟਾਇਲ ਦੇ ਵਿੱਚ ਫਰਕ ਜਿਹਾ ਹੁੰਦਾ ਨਾ, ਉਹ ਵੀ ਦਿਖਾ ਰਿਹਾ ਹੈ।
ਹੂੰ। ਘਰ ਘਰ ਵਾਂਗੂ ਦਿਖਾ ਰਿਹਾ, ਇਦਾਂ ਲੱਗ ਰਿਹਾ ਵੀ ਪੂਰਾ ਘਰ ਆ, ਉੱਭਰਵਾਂ ਘਰ, ਜਿੱਦਾਂ ਆਪਾਂ ਛੱਤਿਆ ਹੋਇਆ ਹੀ ਹੁੰਦਾ ਆ। ਪਰ ਹਾਂ ਦੇਖੋ, ਬਟ ਕੀ ਆ, ਇੱਕ ਆਰਟ ਆ ਇਹ।
ਹਾਂ, ਜਿੱਦਾਂ ਵਿੱਚ ਸਿਮਟਾਂ ਦਾ ਹੁੰਦਾ ਨਾ, ਉਹ ਚੀਜ਼ ਵੀ ਦਿਖਾ ਰਿਹਾ ਹੈ।
ਫਲੋਰ ਤੇ ਸਿੰਪਲ ਫਲੋਰ ਆ ਜਿਹੜਾ ਉੱਤੇ ਬਣਾ ਰਿਹਾ, ਇੱਕ ਸਿਰਫ ਇੱਕ ਆਰਟ ਆ, ਇਸ ਤੋਂ ਇਲਾਵਾ ਕੁਝ ਨਹੀਂ ਹੈਗਾ। ਦੇਖੋ ਵੀ ਇੰਨੀ ਕਲਾਕਾਰੀ ਭਰੀ ਹੋਈ ਹੈ ਇਸ ਬੰਦੇ 'ਚ, ਕਮਾਲ ਕੀਤੀ ਪਈ ਆ।
ਹਾਂ, ਵਾਕਈ ਬੰਦਾ ਅਲੱਗ-ਅਲੱਗ ਡਿਜ਼ਾਈਨ ਕਰ ਰਿਹਾ ਹੈ।
ਮੈਂ ਮੈਨੂੰ ਇਹ ਲੱਗਦਾ ਹੈ ਵੀ ਅਹ, ਜਿਵੇਂ ਕਿ ਆਪਾਂ ਦੇਖਦੇ ਆ, ਬਹੁਤ ਸਾਰੀਆਂ ਕਲਾਕ੍ਰਿਤੀਆਂ ਇਦਾਂ ਦੀਆਂ ਬਣੀਆਂ ਹੁੰਦੀਆਂ, ਆਪਾਂ ਕਿਤੇ ਜਾਂਦੇ ਆ, ਸੋ ਇਹੋ ਜਿਹੇ ਜਿਹੜੇ ਮਿਸਤਰੀ ਹੁੰਦੇ, ਇਹ ਉਹਨਾਂ ਦਾ ਹੀ ਹੱਥ ਹੁੰਦਾ ਹੈ।
ਸਹੀ ਗੱਲ ਆ ਬਈ।
ਹੂੰ।
ਦੇ ਕਿੰਨਾ ਸੋਹਣਾ ਘਰ ਤੇ ਝੌਂਪੜੀ ਬਣਾਈ ਆ ਇਹਨੇ, ਕਮਾਲ ਕਰਤੀ।
ਹਾਂ, ਉੱਪਰ ਜਿਹੜਾ ਕਲਰ ਥੋੜਾ ਅਲੱਗ ਦੇ ਦਿੱਤਾ, ਬਲੂ।
ਬਲੂ ਕਲਰ ਦੇ।